ਜੀ ਮੈਂ ਅੰਗਰੇਸ ਸਿੰਘ ਆਮਾਦੀ ਪਾਰਟੀ ਸੰਜੁਕਤ ਸਖਤਰ ਪੰਜਾਬ ਯੂਥ ਤੇ ਮੈਂ ਕੱਲ ਡੇਰਾ ਬਾਬਾ ਨਾਨਕ ਜੋ ਕਿ ਜਿਮਨੀ ਚੌਂ ਆਪਣੀ ਡੇਰਾ ਬਾਬਾ ਨਾਨਕ ਹੋ ਰਹੀ ਆ ਉਤੇ ਹਾਈ ਕਮਾਂਡਲੋਂ ਜਿਹੜੀ ਆਪਣੀ ਡਿਊਟੀ ਲਗਾਈ ਸ ਗਈ ਸੀ ਤੇ ਆਪਾਂ ਉਥੋਂ ਆ ਰਹੇ ਸੀ ਡੋਰ ਟੂ ਡੋਰ ਕਰਕੇ ਸੀਨ ਸਾਹਿਬ 17 ਤਰੀਕ ਨੂੰ ਕੀ ਆ ਰਹੇ ਸੀਗੇ ਉਹਦੇ ਸਬੰਧੀ ਤਾਂ ਆਪਾਂ ਜਿਹੜੇ ਕਿ ਡੇਰਾ ਬਾਬਾ ਨਾਨਕ ਤੋਂ ਆ ਰਹੇ ਸੀ ਤੇ ਮੈਨੂੰ ਰਾਤ ਮੈਂ ਜਦੋਂ ਆ ਰਿਹਾ ਸੀਗਾ ਤੇ ਮੈਨੂੰ ਨਾ ਇੱਥੇ ਪਿੰਡ ਰਡਿਆਣਾ ਪੈਂਦਾ ਹੈ ਜੀ ਉੱਥੋਂ ਜੀ ਮੇਰੇ ਜਿਹੜੀ ਆ ਪਿੱਛੇ ਇੱਕ ਗੱਡੀ ਲੱਗੀ ਆ ਕਿ ਜਿਹੜੀ ਮੈਂ ਸੋਚਿਆ ਕਿ ਧੁੰਦ ਪਈ ਕਿਉਂਕਿ ਲੱਭਨ ਕੁਛ ਵੀ ਨਹੀਂ ਛਿੜਿਆ ਤੇ ਮੈਂ ਸੋਚਿਆ ਇਹੀ ਆ ਕਿ ਜਦੋਂ ਪਿੱਛੇ ਬੰਦੇ ਦਾ ਗੱਡੀ ਲਾ ਕੇ ਬੰਦਾ ਆਂਦਾ ਵਾ ਹਨਾ ਕਿ ਸਾਨੂੰ ਰਸਤਾ ਕਿ ਮਿਲਦੇ ਤੇ ਮੈਂ ਆਪਣੀ ਧਿਆਨ ਨਾਲ ਗੱਡੀ ਚਲਾਈ ਗਿਆ ਤੇ ਜਦੋਂ ਉਸ ਮੈਂ ਇੱਥੇ ਜੀ ਆਪਣੇ ਨਿੱਕੇ ਸ਼ੂਰ ਬਾਹਰ ਟੱਪਿਆ ਨਾ ਤੇ ਉਹਨਾਂ ਨੇ ਜੀ ਮੇਰੇ ਪਿੱਛੇ ਜਦੋਂ ਮੇਰੀ ਸਾਈਡ ਤੇ ਗੱਡੀ ਮਾਰੀ ਆ ਰਾਈਟ ਹੈਂਡ ਸਾਈਡ ਤੇ ਮੈਨੂੰ ਇਹ ਸੀਗਾ ਕਿ ਮੱਦੇ ਨੂੰ ਦਿਖਿਆ ਨਹੀਂ ਤਾਂ ਮਾਰਤੀ ਹੈ ਨਾ ਚਲੋ ਤੇ ਮੈਂ ਹੌਲੀ ਕੀਤੀ ਆ ਗੱਡੀ ਤੇ ਜਦੋਂ ਹੌਲੀ ਕੀਤੀ ਆ ਜੀ ਗੱਡੀ ਤੇ ਉਹਨਾਂ ਨੇ ਮੇਰੇ ਅੱਗੇ ਕਰਨੀ ਗੱਡੀ ਚਾਹੀ ਤੇ ਮੈਨੂੰ ਡਾਊਟ ਹੋ ਗਿਆ ਕਿ ਇਹ ਕੰਮ ਖਰਾਬ ਆ ਜੀ ਮੈਂ ਫਿਰ ਉੱਥੋਂ ਨਾ ਰੱਬ ਦਾ ਨਾਮ ਲੈ ਕੇ ਚਲੋ ਲਬਦਾ ਨਹੀਂ ਸਤਾ ਵੀ ਮਾਡੇ ਛੱਟੇ ਗੱਡੀ ਖਿੱਚੀ ਆ ਜੀ ਕਿੱਚ ਕੇ ਜਦੋਂ ਮੈਂ ਸਰ ਆ ਮੋੜ ਪਾਰ ਕੀਤਾ ਆ ਜੀ ਆ ਜਿਹੜਾ ਨੜਾਂ ਵਾਲੀ ਵਾਲਾ ਮੋੜ ਜਦੋਂ ਮੈਂ ਪਾਰ ਕੀਤਾ ਵਾ ਡੇਰੀ ਵਾਲਾ ਤੇ ਅੱਗੇ ਲਿਆ ਕੇ ਉਹਨਾਂ ਨੇ ਜੀ ਜੋ ਗੱਡੀ ਮੇਰੇ ਨਾਲ ਗੱਡੀ ਲਾਈ ਆ ਤੇ ਮੇਰਾ ਜਿਹੜਾ ਗੱਡੀ ਦੇ ਜ ਨੂੰ ਮਾਰ ਲੱਗੇ ਤੇ ਮੇਰੀ ਗੱਡੀ ਉੱਥੋਂ ਪਲਟ ਗਈ ਤੇ ਜਦੋਂ ਮੇਰੀ ਗੱਡੀ ਪਲਟੀ ਆ ਜੀ ਉੱਥੋਂ ਤੇ ਮੈਨੂੰ ਮੈਂ ਜਾਣਦਾ ਕਿ ਜਾਂ ਮੇਰਾ ਰੱਬ ਜਾਣਦਾ ਆ ਜੀ ਕਿ ਕਿੱਦਾਂ ਮੈਂ ਬਚੇ ਆ ਕਿ ਗੱਡੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਤੇ ਇਹਨਾਂ ਦੇ ਅਨੁਸਾਰ ਇਹ ਕਿ ਜਦੋਂ ਮੇਰੀ ਗੱਡੀ ਪਲਟੀ ਆ ਜੀ ਤੇ ਮੈਂ ਜਦੋਂ ਪਲਟ ਕੇ ਵਿੱਚ ਡਿੱਗਾ ਸੀਗਾ ਮੈਂ ਬੜੀ ਕੋਸ਼ਿਸ਼ ਕੀਤੀ ਮੈਨੂੰ ਤੇ ਫਿਰ ਘਰ ਵਾਲਿਆਂ ਨੇ ਆ ਕੇ ਕੱਢਿਆ ਵਾ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਕਿ ਕੌਣ ਸੀਗੇ ਕੌਣ ਨਹੀਂ ਕੋ ਮੜਾ ਮੜਾ ਨਿਕਲੇ 300 ਬੰਦੇ ਭਾਜੀ ਨਹੀਂ ਪੁਲਿਸ ਦੇਖੋ ਜੀ ਮੈਂ ਉਸੇ ਵੇਲੇ ਆਡਾ ਪ੍ਰਸ਼ਾਸਨ ਆ ਜੀ ਜਿਹੜਾ ਮੈਂ ਉਸ ਮੌਕੇ ਸਰ ਪ੍ਰਸ਼ਾਸਨ ਪਹੁੰਚ ਗਿਆ ਜੀ ਮੌਕੇ ਸਰ ਐਸ ਐਚਓ ਸਾਹਿਬ ਪਹੁੰਚ ਗਿਆ ਠੀਕ ਹੈ ਜੀ ਤੇ ਹਜੇ ਤੇ ਵੇਖੋ ਸ਼ਾਂਭੀਨ ਹੋ ਰਹੀ ਆ ਤੇ ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਮੈਂ ਤੇ ਦੇਖੋ ਕਿ ਕਿਸੇ ਨੂੰ ਜਾਣਦਾ ਨਹੀਂ ਪਛਾਣਦਾ ਨਹੀਂ ਕਿ ਕੌਣ ਆ ਕੌਣ ਨਹੀਂ ਅਸੀਂ ਇੱਕ ਆਮ ਪਰ ਲੋਕਾਂ ਦੀ ਸੇਵਾ ਕਰਨ ਵਾਲੇ ਆ ਜੀ ਪਰਚਾਰ ਕਰਕੇ ਹੁੰਦੇ ਪਰਚਾਰ ਕਰਕੇ ਮੈਂ ਹੋ ਰਿਹਾ ਸੀ ਤੇ ਸਾਨੂੰ ਜੀ ਪਤਾ ਨਹੀਂ ਬਾਕੀ ਆ ਘਟਨਾ ਜਿਹੜੀ ਹੋਈ ਆ ਜੀ ਜੀ ਮੰਗ ਕਰਦੇ ਬੜੀ ਜੀ ਮੰਗ ਇਹੀ ਆ ਜੀ ਆਪਣੀ ਕੀ ਸਾਡੀ ਸਰਕਾਰ ਆ ਜੀ ਤੇ ਆਪਾਂ ਦੇਖੋ ਤੁਹਾਡੇ ਸਰਕਾਰ ਵੀ ਬਿਲਕੁਲ ਸਹੀ ਸਲਾਮ ਤੁਹਾਡੀ ਚੱਲ ਰਹੀ ਆ ਤੇ ਇਹ ਜਿਹੜੇ ਪੰਜਾਬ ਦਾ ਮਾਹੌਲ ਜਿਹੜੇ ਬੰਦੇ ਖਰਾਬ ਕਰਨਾ ਚਾਹੁੰਦੇ ਨੇ ਅਣਪਛਾਤੇ ਬੰਦੇ ਠੀਕ ਆ ਜੀ ਜਿਹੜੇ ਕਿ ਮੈਂ ਕਹਿੰਦਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਤੇ ਇਹ ਉਹਨਾਂ ਦਾ ਹੀ ਕੀਤਾ ਕਰਿਆ ਵਾ ਤੇ ਹੁਣ ਅੱਗੇ ਜੀ ਬਸ ਇਹੀ ਆ ਕਿ ਆਪਣਾ ਜਿਹੜਾ ਵੀ ਕਾਰਵਾਈ ਆ ਉਹ ਆਪਾਂ ਕਰਾਵਾਂਗੇ ਠੋਕ ਕੇ ਤੇ ਜਿਹੜੇ ਹੋਣਗੇ ਬਖਸ਼ੇ ਨਹੀਂ ਜਾਣਗੇ ਜੀ ਨੇ ਦੇਖੋ ਜੀ ਸਰਕਾਰ ਦੇ ਵਿੱਚ ਸਾਡੀ ਸਰਕਾਰ ਦੇ ਵਿੱਚ ਤੱਕਾ ਤੇ ਮੈਂ ਨਹੀਂ ਕਹਿ ਸਕਦਾ ਵੇਖੋ ਇਹ ਤੇ ਉਹੀ ਆ ਜੀ ਕਿ ਮੈਂ ਆਪਣੀ ਪਾਰਟੀ ਦਾ ਇੱਕ ਵਫਾਦਾਰ ਸਿਪਾਹੀ ਆ ਤੇ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਸ਼ਾਨ ਦਰਸ਼ਾ ਤੇ ਮੈਂ ਕੰਮ ਕਰ ਰਿਹਾ ਵਾਂ ਤੇ ਮੈਂ ਤੁਹਾਨੂੰ ਉਹੀ ਕਹਿਣਾ ਕਿ ਮੈਂ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਜਾਂ ਮੈਨੂੰ ਦੇਖ ਨਹੀਂ ਸਕਾ ਸਕਦੀ ਇਹ ਉਹੀ ਕਰ ਸਕਦੇ ਨੇ ਬਾਕੀ ਜਿਹੜੇ ਆ ਕਿ ਸਾਡਾ ਪੰਜਾਬ ਸਾਡਾ ਰੰਗਲਾ ਪੰਜਾਬ ਜਿਹੜਾ ਸਾਡੇ ਮਾਨ ਸਾਹਿਬ ਨੇ ਰੰਗਲਾ ਪੰਜਾਬ ਬਣਾ ਦਿੱਤੀ ਉਹੀ ਮੁਹੀਬ ਚਾਪਾ ਤੁਰੇ ਹੋਏ ਆ ਤੇ ਆਪਾਂ ਇਹੀ ਮੈਂ ਫੇਰ ਕਹਿਣਾ ਵਾਂ ਕਿ ਜਿਹੜਾ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ ਨਾ ਇਹ ਉਹ ਬੰਦੇ ਨੇ ਤੇ ਜਿਹੜੇ ਵੀ ਹੋਣਗੇ ਬਖਸ਼ੀ ਨਹੀਂ ਜਾਣਗੇ ਸਾਡੇ ਸਤਿਕਾਰਯੋਗ ਐਸਐਸਪੀ ਸਾਹਿਬ ਹਰੀਸ਼ ਦਿਆਮਾ ਜੀ ਸਾਡੇ ਡਿਪਟੀ ਹੈੱਡਕੁਆਟਰ ਜੁਗਰਾਜ ਆਪਣੇ ਐਸਪੀ ਸਾਹਿਬ ਜੁਗਰਾਜ ਸਿੰਘ ਜੀ ਸਾਡੇ ਬਹੁਤ ਹੀ ਜ਼ਿਆਦਾ ਸਾਥ ਦੇ ਰਹੇ ਨੇ ਤੇ ਬਹੁਤ ਹੀ ਮੁਲਾਜ਼ਮਾਂ ਦੇ ਨਾਲ ਸਾਡੀ ਜਿਹੜੀ ਆ ਕਿ ਕੈਪਟਨ ਕਰਕੇ ਤੇ ਆਪਾਂ ਜਿਹੜੇ ਆ ਕਿ ਆ ਜਿਹੜੇ ਵੀ ਬੰਦੇ ਹੋਣਗੇ ਉਹਨਾਂ ਨੂੰ ਸਾਈਕ ਹਾਈ ਕਮਾਂਡ ਨੂੰ ਸੂਚਿਤ ਕੀਤਾ ਭਾਜੀ ਹਾਈ ਕਮਾਂਡ ਨੂੰ ਮੈਂ ਜੀ ਉਸੇ ਵੇਲੇ ਸੂਚਿਤ ਕਰ ਦਿੱਤਾ ਸੀ ਮੈਂ ਆਪਣੇ ਸੀਨੀਅਰਾਂ ਨੂੰ ਰਿਪੋਰਟ ਦਿੱਤੀ ਸੀ ਆਪਣੇ ਸਾਰਿਆਂ ਨੂੰ ਰਿਪੋਰਟ ਦਿੱਤੀ ਉਹਨਾਂ ਨੇ ਹੀ ਆਲਰੇਡੀ ਕਿ ਜਿਹੜਾ ਕਿ ਸਾਡਾ ਪ੍ਰਸ਼ਾਸਨ ਸਾਡੇ ਨਾਲ ਆ ਜੀ ਹਾਂਜੀ ਹਾਈ ਕਮਾਂਡ ਨੂੰ ਮੈਂ ਉਸੇ ਵੇਲੇ ਦੱਸ ਦਿੱਤਾ ਸੀ ਠੀਕ ਹੈ ਮੈਂ ਐਸ ਐਚ ਯੂ ਕਲਾਨੌਰ ਇੱਥੇ ਮੌਕੇ ਤੇ ਆਇਆ ਹਾਂ ਅੰਗਰੇਜ਼ ਸਿੰਘ ਨੇ ਕੰਪਲੇਂਟ ਕੀਤੀ ਕਿ ਮੈਂ ਰਾਤ ਆ ਰਿਹਾ ਸੀ ਤੇ ਰਾਤ ਮੇਰੀ ਗੱਡੀ 'ਚ ਕਿਸੇ ਨੇ ਗੱਡੀ ਮਾਰੀ ਤੇ ਮੇਰ ਕੋ ਗੱਡੀ ਸਾਂਭੀ ਨਹੀਂ ਗਈ ਤੇ ਇੱਥੇ ਆ ਕੇ ਪਲਟ ਗਈ ਆ ਇਹਦੇ ਸਬੰਧਤ ਅਸੀਂ ਵੇਖ ਰਹੇ ਆ ਕੈਮਰੇ ਵਗੈਰਾ ਤੇ ਲੋੜ ਲੜਿੰਦੀ ਕਰ ਰਿਹਾ ਸਰ ਇਹ ਕਿਹੜੀ ਲੋਕੇਸ਼ਨ ਕਿਹੜੀ ਹੈ ਜਿੱਥੇ ਖੜੇ ਆਪਾਂ ਇਹ ਦੋਸਤਪੁਰ ਬੈਡ ਦੇ ਨੇੜੇ ਰਾਤ ਕਿੰਨੇ ਵਜੇ ਦੀ ਘਟਨਾ ਹੈ ਇਹ ਰਾਤ ਤਕਰੀਬਨ 9:30 ਦੇ ਵਿੱਚ ਦੀ ਹੈ ਸਾਡਾ 8:00 ਦੇ ਰਾਤ ਆਈ ਸੀ ਇਹ ਰਾਤ ਵੀ ਸੀ ਆਪਾਂ ਆਏ ਸੀ ਹੁਣ ਵੀ ਮੌਕੇ ਤੇ ਭਾਜੀ ਕੋਈ ਟ੍ਰੇਸਿੰਗ ਹੋਈ ਹੈ ਬੰਦਿਆਂ ਦੀ ਕੋਈ ਜਿਹੜੇ ਬੰਦ ਦੱਸ ਰਿਹਾ ਅਸੀਂ ਟ੍ਰੇਸ ਕਰ ਰਹੇ ਆ ਧੁੰਦ ਬਹੁਤ ਜ਼ਿਆਦਾ ਸੀ ਮਤਲਬ ਕਿ ਦਿਖਾਈ ਨਹੀਂ ਦੇ ਰਾ ਗੱਡੀ ਦੀਆਂ ਸਿਰਫ ਲਾਈਟਾਂ ਹੀ ਦਿਖਾਈ ਦਿੰਦੀਆਂ ਨੇ ਜੀ ਤੇ ਟੈਸਟ ਕਰ ਰਹੇ ਹਾਂ ਪੁਲਿਸ ਦੇ ਕਿ ਕੈਮਰੇ ਵਗੈਰਾ ਵੀ ਚੈੱਕ ਕੀਤੇ ਚੈੱਕ ਕਰ ਰਹੇ ਹਾਂ ਜੀ ਪਤਾ ਜਿਨ੍ਹਾਂ ਦੇ ਐਕਸੀਡੈਂਟ ਹੋਇਆ ਆਮ ਆਦਮੀ ਪਾਰਟੀ ਦਾ ਇਹ ਹੈਗੇ ਨੇ ਕੀ ਨਹੀਂ ਉਹਦੇ ਦਾਰ ਨੇ ਹਾਂ ਜੀ ਸਰ ਆਮ ਆਦਮੀ ਪਾਰਟੀ ਦੇ ਉਹਦੇ ਦਾਰ ਦੱਸ ਤੇ ਕਾਰ ਵੀ ਇਸ ਜਾਂਬਿੰਦ ਤੋਂ ਬਾਅਦ ਫਿਰ ਕਾਰਵਾਈ ਹੋਏਗੀ ਕਾਰ ਵੀ ਕਰ ਰਹੇ ਹਾਂ ਜੀ ਜੋ ਵੀ ਕਰ ਰਿਹਾ ਮੈਂ